ਅੱਜ ਤੋਹੀ ਦੇ ਪਿੰਡ तकरीबन ਆ ਸਮਝ ਲਓ ਕਿ ਜੀ 100 ਦੇ ਆਸ-ਪਾਸ ਪਰਿਵਾਰ ਜਿਹੜੇ ਆ ਪਰ ਉਹਨਾਂ ਦੇ ਮੋਢੀ ਜਿਹੜੇ ਆ ਉਹ ਆਮ ਆਦੀ ਪਾਰਟੀ ਸ਼ਾਮਲ ਹੋਏ ਆ ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਬਫਰ ਪਾ ਕੇ ਔਰ ਸ੍ਰੋਪਾ ਪਾ ਕੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਨ ਨੂੰ ਸਭਨਾਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਸਰਕਾਰਾਂ ਦੇ ਜ਼ਰੀਏ ਹੋਣੀ ਹੈ ਤੇ ਇਸ ਕਰਕੇ ਅੱਜ ਥੋਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ ਕਿਸਾਨ ਭਰਾ ਵੀ ਨੇ ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ ਤੇ ਪਿੰਡ ਜਿਹੜਾ ਅੱਜ ਥੋਹੀ ਬਹੁਤ ਹੀ ਇਤਿਹਾਸਕ ਪਿੰਡ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਛੋਪਾ ਪ੍ਰਾਪਤਿ ਹੈ ਔਰ ਬੜਾ ਪੋਲੀਟੀਕਲ ਪਿੰਡ ਵੀ ਹੈ ਜੀ ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ ਤੇ ਮੇਰੀ ਇਹਨਾਂ ਨਾਲ ਕਮਿਟਮੈਂਟ ਹੈ ਕਿ ਜੀ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ ਸਾਰੀ ਨਾਲ ਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ ਪਿੰਡ ਚ ਖੇਡ ਗਰਾਉਂਡ ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ ਧਰਮਸ਼ਾਲਾ ਗਰੀਬ ਰਵਾਰਾਂ ਦੇ ਕੱਚੇ ਘਰਾਂ ਦੇ ਪੈਸੇ ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਲੇ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਪਰ ਪਿੰਡ ਨੂੰ ਖੁਸ਼ਹਾਲ ਕਰਾਂਗੇ ਸਕੂਲ 101% ਅੱਛੇ ਤਰੀਕੇ ਨਾਲ ਚੱਲੇਗਾ ਜੀ ਜਿਹੜਾ 2.5 ਸਾਲ ਦਾ ਪਿਛਲਾ ਬਖਵਾ ਰਿਆ ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਹੁਣ ਕੀ ਹੈ ਸਰਕਾਰ ਦਾ ਫੰਡ ਦੇ ਸਕਦੀ ਹੈ ਮੈਂ ਕਈ ਕਰੋੜਾ ਰੁਪਈਆ ਜਿਹੜਾ ਦੀ ਬਦਨਸਬਾ ਨਾ ਪੱਤ ਪਿੰਡਾਂ ਚ ਵੰਡਿਆ ਪਰ ਉਹ ਐਜ਼ ਇਟ ਇਜ਼ ਆਈ ਪਿਆ ਜੀ ਖਾਤਿਆਂ ਤੇ ਲਾਇਆ ਨਹੀਂ ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣੀਆਂ ਨੇ ਕੁਝ ਪ੍ਰਬੰਧਕਾਂ ਦੇ ਜਰੀਏ ਅਸੀਂ ਪੈਸਾ ਲਾਇਆ ਰੁਕਿਆ ਹੋਇਆ ਪੈਸਾ ਜਿਹੜਾ ਜਿਹੜਾ ਨਹੀਂ ਯੂਜ਼ ਕੀਤਾ ਸਾਰਾ ਪੈਸਾ ਉਹ ਨਵੀਆਂ ਪੰਚਾਇਤਾਂ ਦੇ ਜ਼ਰੀਏ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ ਔਰ ਤੁਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ ਪਿੱਛੇ ਜੀ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜਿਵੇਂ ਅੱਛੇ ਟੀਚਰ ਨੇ ਗਰੇਵਾਲ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ ਭਰਾ ਵੀ ਨੇ ਬੜਾ ਉਹਨਾਂ ਨੇ ਕੰਮ ਕੀਤਾ ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਬਣਾਣਾ ਹੈ ਸਰਬਸੰਮਤੀ ਕਿੰਨੇ ਪਿੰਡਾਂ ਦੇ ਵਿੱਚ ਹੋਇਆ ਸਰਬਸੰਮਤੀ ਹੁਣ ਤੱਕ ਹੁਣ ਤੱਕ 13 ਪਿੰਡਾਂ ਚ ਹੋ ਚੁੱਕੇ ਜਿਹੜੇ 47 ਪਿੰਡਾਂ ਦੇ ਵਿੱਚੋਂ 13 ਪਿੰਡਾਂ ਸਭ ਸੰਮਤੀ ਹੋ ਗਏ ਪਰ ਇਹਦਾ ਅੰਕੜਾ ਜਿਹੜਾ ਅਸੀਂ 5 ਤਰੀਕ ਨੂੰ ਜਿਵੇਂ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ ਜਿੰਨੇ ਵਾਪਸ ਲੈਣੇ ਵਾਪਸ ਲਊਗਾ ਜਿਹਦੇ ਰਹਿ ਗਏ ਉਸ ਤੋਂ ਬਾਅਦ ਫਿਰ ਅਸੀਂ ਅੰਕੜਾ ਜਾਰੀ ਕਰਾਂਗੇ ਪ੍ਰਮਾਤਮਾ ਕਿਰਪਾ ਕਰੇ ਇਹ ਪਹਿਲੀ ਵਾਰ ਹੋ ਰਿਹਾ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਏਡੇ ਵੱਡੇ ਪੱ ਜਾਣ-ਬੁੱਝ ਕੇ ਪਿੰਡਾਂ ਤੁਹਾਡੇ ਬੰਦੀ ਪੜਿਆ ਕੀਤੀ ਜਾਂਦੀ ਸੀ ਖਾਣ-ਪੀਣ ਵਾਲੇ ਸੋਚਦੇ ਜੀ ਸਾਡਾ ਹਫ਼ਤਾ 10 ਦਿਨ ਚੰਗੇ ਨਿਕਲਣਗੇ ਜੀ ਪਿੰਡਾਂ ਜੋ ਤੁਹਾਡੇ ਬੰਦੀ ਜਿਹੜੀ ਹੈ ਇੱਕ ਨਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਤੇ ਨਹੀਂ ਹੋ ਪਾਈ ਅਸੀਂ ਉਹ ਤੁਹਾਡੇ ਬੰਦੀ ਖਤਮ ਕਰਕੇ ਮੁੱਖ ਮਤਿਨ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ ਉਹ ਪਿੰਡ ਨੂੰ 5 ਲੱਖ ਰੁਪਏ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਮਿਲ ਕੇ ਪ੍ਰਧਾਨ ਸਭਾ ਨਾਲ ਆਪਣੀ 141 ਪੰਚਾਇਤਾਂ ਨੇ 13 ਆਲਰੇਡੀ ਸਰਬਸੰਮਤੀ ਕਰ ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਗਰੰਟੀਆਂ ਨੇ ਉਹਦਾ ਲਾਹਾ ਲੈ ਕੇ ਪਿੰਡ ਦਾ ਭਲਾ ਕਰੋ ਸਾਰੇ ਪਾਸੇ ਇਹੀ ਹੈ ਜੀ ਸਾਰੇ ਪਾਸੇ ਇਹੀ ਹੈ ਜਿਹੜੇ ਵੀ ਪਿੰਡ ਤੁਸੀਂ ਜਾਓ ਉੱਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ ਕਈ ਪਿੰਡਾਂ ਅਸਰੇ ਕਾਲਸਨਾ ਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਨਜ਼ਦੀਕਾਈ ਬਾਤ ਆ ਉਹਨਾਂ ਦੀ ਔਰ ਉੱਥੇ ਸਰਬਸੰਮਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ ਜੋ ਜਿਹੜੇ ਅੱਛੇ ਕੰਮ ਕਰਦੇ ਆ ਉਹਨਾਂ ਲਈ ਤਾਂ ਸਰ ਵੀ ਝੁਕਦਾ ਮੁਬਾਰਕਾਂ ਨਾਲ ਸਭ ਨੂੰ ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ ਹੁਣ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ ਸਭ ਤੋਂ ਪਹਿਲਾਂ ਸਰਪੰਚ ਬਣੇ ਸੀ ਕਿਉਂਕਿ ਜਿੰਨੂੰ ਸਰਪੰਚੀ ਤੋਂ ਗੱਲ ਪਤਾ ਲੱਗੀ ਪਿੰਡ ਦੀ ਡਿਵੈਲਪਮੈਂਟ ਕਿਉਂਕਿ ਇਹੀ ਬੇਸ ਆ ਸਾਡੇ ਹਿੰਦੁਸਤਾਨ ਦੀ ਵਾਦੀ 80% ਪਿੰਡਾਂ 'ਚ ਰਹਿੰਦੀ ਹੈ ਜੀ ਪੰਜਾਬ ਦੇ ਵਿੱਚ ਵੀ ਇਹ ਰੁਝਾਨ ਹੈ ਤੇ ਜਦੋਂ ਪਿੰਡ ਡਵੈਲਪ ਹੋ ਗਏ ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ ਚੰਗੇ ਸਿਹਤ ਕੇਂਦਰ ਬਣ ਗਏ ਚੰਗੀਆਂ ਸੜਕਾਂ ਬਣ ਗਈਆਂ ਪੀਣ ਵਾਲਾ ਪਾਣੀ ਸ਼ੁੱਧ ਆ ਗਿਆ ਸਾਡੇ ਕੋਲ ਖੇਡ ਗਰਾਊਂਡ ਆ ਗਏ ਸਾਡੇ ਕੋਲੇ ਮੰਦਿਰਗਾ ਘਰ ਬਣ ਗਏ ਸਾਡੇ ਕੋਲ ਪੰਚਾਇਤ ਘਰ ਬਣ ਗਏ ਸਾਡੇ ਕੋਲ ਧਰਮਸ਼ਾਲਾ ਛੇ ਆ ਗਈਆਂ ਤੇ ਗਰੀਬ ਪਰਿਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਤਾਂ ਪਿੰਡ ਬਣ ਗਏ ਸਵਰਗ ਜੀ ਆਪਣੇ ਨਾਬਾ ਵਿਧਾਨ ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਰੁਪਏ ਨਾਮ ਪਾਓ ਤੇ ਆਪਣੇ ਪਿੰਡ ਨੂੰ ਕਿ ਵੀ ਦੇ ਕਿਸ ਤਰ੍ਹਾਂ ਦੇਖਦੇ ਹਾਂ ਜੀ ਇਹ ਥੱਲੇ ਇਦਾਂ ਤਾਂ ਨਹੀਂ ਹੋਣਾ ਚਾਹੀਦਾ। ਵਾਲੀ ਗੱਲ ਮੁੱਖੀ ਨਹੀਂ ਜੀ ਜਿਵੇਂ ਦੇਖਦੇ ਹਾਂ। ਚਲ 10 ਕਰੋੜ ਤੱਕ ਵੀ ਜਾ ਸਕਦੀ ਹੈ ਜਿਵੇਂ ਦੇਖਦੇ ਹਾਂ। ਨਹੀਂ ਦੇਖੋ ਇਦਾਂ ਤਾਂ ਨਹੀਂ। ਬਿਲਕੁਲ ਸਰਪੰਚੀ ਨਾਲ ਬੇਨਾ ਪੈਸੇ ਦੇ ਹੋ ਰਿਹਾ ਤੇ ਇੱਕ ਬਸੇ 2-2 ਕਰੋੜ ਦੀਆਂ ਬੋਲੀਆਂ ਲੱਗ ਰਹੀਆਂ। ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ 25-25 30 ਤੇ 50-50 ਲੱਖ ਵੀ ਲੱਗਦਾ। ਕਦੇ ਨਹੀਂ ਲੱਗਦਾ ਜੀ। ਜਿਨੇ ਸੇਵਾ ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਜੀ ਖਾਣ ਦੇਣਾ। ਜੇ ਦੇ ਸਰਪੰਚ ਬਣ ਕੇ ਸੋਚ ਸਮਝ ਕੇ ਪੜੋ ਪਿੰਡਾਂ ਦੀ ਡਿਵੈਲਪਮੈਂਟ ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਿੱਦੇ ਤਾਸ ਸਜਾਉਂਦੇ ਹੋਣੇ ਦਾ ਕੰਮ ਨਹੀਂ ਹੁੰਦੇ ਕੀ ਕਸੂਰ ਆ ਗਰੀਬਾਂ ਦਾ ਕੀ ਕਸੂਰ ਆ ਕਿਸਾਨਾਂ ਦਾ ਕੀ ਕਸੂਰ ਆ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਜੀ ਉਹ ਵੋਟ ਪਾਉਂਦੇ ਆ ਜੀ ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ ਇਸ ਕਰਕੇ ਪੈਸੇ ਪੂਸ ਵਾਲੀ ਬੋਲੀ ਤਾਂ ਮੇਰੇ ਖਿਆਲ ਮੈਂਦਰਾ ਸਹਿਮਤ ਨਹੀਂ ਆ ਜੀ ਅੱਜ ਥੁਹੀ ਪਿੰਡ ਸਾਡੇ ਛੋਟੇ ਭਤੀਜ ਹਰਪ੍ਰੀਤ ਸਿੰਘ ਦੇ ਘਰੇ ਤੁਵੀਦੀ ਕਾਫੀ ਭਗਵੰਤੇ ਸੱਜਣਾਂ ਨੇ ਆਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਾਲੀ ਦਲ ਤੇ ਕਾਂਗਰਸੀਆਂ ਨੇ ਆਕੇ ਆਪ ਪਾਰਟੀ ਜੁਆਇਨ ਕੀਤੀ ਐ। ਇਲਾਕਾ ਵਾਸੀ ਨੂੰ ਇਹ ਸਿਹਰਾ ਦੇਣਾ ਚਾਹੁੰਦੇ ਆ ਵੀ ਆਪ ਸਰਕਾਰ ਬਹੁਤ ਸੱਚਜੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਐ ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਧੀਰ ਦਾ ਲੰਮਕਦਾ ਰਿਹਾ ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਇਹਨਾਂ ਨੂੰ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਵੈਕੂ ਜੀ ਦਾ ਖਾਲਸਾ ਵੈਕੂ ਜੀ ਸਭ ਤੋਂ ਪਹਿਲਾਂ ਸਿ ਐਮ ਐਨ ਐ ਸਾਹਿਬ ਦਾ ਧੰਨਵਾਦ ਕਰਦੇ ਆ ਜੀ। ਜਿਹਨਾਂ ਤੇ ਤੁਸੀਂ ਭਾਈ ਲੜੋਣਾ ਪਿੰਡ ਦਾ ਵਿਕਾਸ ਕਰੋ کافی ਪਿੰਡ ਦਾ ਵਿਕਾਸ ਰੁਕਿਆ ਹੋਇਆ ਜਿਵੇਂ ਸਾਡੇ ਟੋਬੇ ਦੀ ਸਮੱਸਿਆ ਬਹੁਤ ਜ਼ਿਆਦਾ ਤੇ ਮਾਨ ਸਾਹਿਬ ਨੇ ਸਾਨੂੰ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤ ਸਾਡੇ ਟੋਬੇ ਦਾ ਪਊਗਾ ਇਹਨਾਂ ਦਾ ਪਵਾਮਾ ਜੀ ਵੀ ਪਿੰਡ ਦਾ ਕਰਕੇ ਇਹਨਾਂ ਨੇ ਕਹਿ ਵੀ ਏਕਾ ਕਰਕੇ ਜੋ ਵੀ 5 ਲੱਖ ਰੁਪਇਆ ਜੋ ਆਪਣੇ ਸਰਕਾਰ ਨੇ ਕਿਹਾ ਕ ਸਰਬਸੰਮਤੀ ਦਾ ਉਹ ਮਿਲ ਚਾਹੁੰਦੇ। ਬੈਟਰੀ ਮਾਰਟ ਡਿਮਾਂਡ ਕਿਵੇਂ ਆਇਆ ਕਿ ਇਸ ਤਰ੍ਹਾਂ ਕਰਨਾ ਹੈ ਕਿ ਉਹ ਸਰਬਸੰਮਤੀ ਕਰਾਂ ਦਾ ਮਤਲਬ ਹੈ। ਦੇਖੋ ਗੱਲ ਇਹ ਜੀ ਹੁਣ ਮਿਲ ਕੇ ਪਿੰਡ ਧੜਿਆਂ ਦੇ ਵੰਡਿਆ ਜਾਂਦਾ ਜੀ। ਹੁਣ 5 ਸਾਲ ਮਿਲ ਕੋ ਰਿਹਾ ਅਸੀਂ ਭਾਈਚਾਰਾ ਦੇ ਵਿੱਚ ਰਹਿਣਾ। ਕਿਹੜਾ ਜਦੋਂ ਸਰਪੰਚੀ ਵਜੇ ਖੜਦੇ ਨੇ 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨ ਹੋ ਰਿਹਾਦਾ ਜੀ। ਕਿਉਂਕਿ ਮਿਲ ਕੇ ਵਿਰੋਧ ਤਾਂ ਵਾਧਿਆ ਭਾਈਚਾਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ। ਇਹ ਜੇ ਕਰਕੇ ਸਰਬਸੰਮਤੀ ਅਸੀਂ ਸਾਰੇ ਜਿਹੜੇ ਹੋਰ ਖੜਨਗੇ ਉਹਨਾਂ ਨੂੰ ਵੀ ਅਸੀਂ ਲੱਗ ਲੱਗ ਜਾ ਕੇ ਘਰ ਬੇਨਤੀ ਕਰਾਂਗੇ ਕਿ ਭਾਈ ਸਾ ਜਿਹੜਾ ਮਨ ਕੇ ਵਰਟੀਕਲ ਨਾਕ ਹੋਵੇ ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨਾਂ ਅਸੀਂ ਪੰਚਾਇਤ ਬਣਾਈਏ ਸਾਨੂੰ ਐਮਐਲਏ ਸਾਹਿਬ ਨੇ ਇਹ ਸਨੇਹਾ ਪਹਿਲਾਂ ਵੀ ਅੱਜ ਵੀ ਦਿੱਤਾ ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗ੍ਰਾਂਟ ਵੀ ਹੋ ਮਿਲੂਗੀ ਤੇ ਬਾਕੀ ਭਾਈਚਾਰਕ ਸਾਂਝ ਵੀ ਵੱਧਦੀ ਆ ਉਹਦੇ ਨਾਲ ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵਾਲੇ ਪਰੇ ਕਿੰਨੇ ਪਰਿਵਾਰ ਅੱਜ ਜਿਹੜੇ ਆਪជាਵੋ ਅੱਜ ਕਾਫੀ ਹੋਏ ਨੇ ਜੀ ਅਕਾਲੀ ਦਲ ਚੋਂ ਵੀ ਆਏ ਨੇ ਕਾਂਗਰਸ ਚੋਂ ਵੀ ਆਏ ਨੇ ਕਾਫੀ ਪਰਿਵਾਰਾਂ ਨੂੰ ਕਿਵੇਂ ਮੰਚਾਇਆ ਕਿ ਆਮ ਆਦਮੀ ਪਾਰਟੀ 16 17 ਪਰਿਵਾਰ ਆਏ ਨੇ ਮੰਚ ਤੇ ਆਇਆ ਜੀ ਕਿਉਂਕਿ ਐਮ ਐਲ ਏ ਸਾਹਿਬ ਦੀ ਪ੍ਰੇਰਣਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ ਬਸ ਬਿਲਕੁਲ ਹੋਣਗੇ ਜੀ ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੋਣਾਂਗੇ ਪੜ੍ਹੇ ਲਿਖੇ ਸੂਝਵਾਨ ਇਹਦੇ ਵਿੱਚ ਸਰ ਐਮਐਲਏ ਸਾਹਿਬ ਨਾਲ ਪਹਿਲੇ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ ਕਿਉਂਕਿ ਇਹ ਸਰਕਾਰ ਇੱਕ ਨੇਕ ਉਪਰਾਲਾ ਕਰ ਰਹੀ ਆ ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਸਾਨੂੰ ਪਤੀ ਆ ਜਿਹਨੀਆਂ ਧਾਰਨਾਵਾਂ ਚੱਲਦੀਆਂ ਸਨ ਵੀ ਤਾਂ ਮੇਰੀ ਬਾਹ ਵੱਡੀ ਮੈਂ ਤੇਰੀ ਲੱਤ ਵੱਡੂ ਵਾਲੀ ਇਹ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਇੱਕ ਨੂੰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ ਇਸ ਲਈ ਬਹੁਤ ਸ਼ੌਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਥੋੜੇ ਜਿਹੇ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਇਕੱਠ ਨੂੰ ਸੰਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਝੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਰਖ ਕੀਤਾ